ਇਹ ਵੀ ਇਤਿਹਾਸ ਕਹਿੰਦਾ ਹੈ, ਕਹਿੰਦੇ ਜਦੋਂ ਸਰਹੰਦ ਚਲੇ ਜਾਂਦੇ ਨੇ ਤਾਂ ਉੱਥੇ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਨਾ, ਉੱਥੇ ਆਹ ਇੱਕ ਭਿਆਨਕ ਤਸੀਹਾ ਜਿਹੜਾ ਦਿੱਤਾ ਗਿਆ। ਕੱਪੜੇ ਉਤਾਰਕੇ ਸਾਹਿਬਜ਼ਾਦਿਆਂ ਦੇ ਇੱਕ ਪਿੱਪਲ ਦੇ ਨਾਲ ਬੰਨ੍ਹ ਦਿੱਤਾ ਗਿਆ। ਰੱਜ ਸਿਉਂ ਕਰ ਪੀਪਲ ਬਾਂਧੇ, ਦੁਸ਼ਟ ਸਿਉਂ ਗਲੇਲੇ ਸਾਂਧੇ। ਇੱਕ ਦਰਖਤ ਦੇ ਨਾਲ, ਪਿੱਪਲ ਦੇ ਨਾਲ ਬੰਨ੍ਹ ਲਿਆ, ਆਲੇ ਦੁਆਲੇ ਲੋਕ ਖੜੇ ਨੇ, ਦੇਖ ਰਹੇ ਨੇ ਹਨਾ ਵੀ ਨੰਨੀਆਂ ਜਿੰਦਾਂ ਦੇ ਉੱਪਰ ਕਿਵੇਂ ਜ਼ੁਲਮ ਹੋ ਰਿਹਾ ਹਨਾ। ਗਲੇਲ ਹੁੰਦੀ ਹੈ ਨਾ, ਗਲੇਲ ਦੇ ਵਿੱਚ ਪੱਥਰ ਪਾ ਕੇ, ਰੋੜੇ ਪਾ ਕੇ, ਇਸ ਤਰ੍ਹਾਂ ਖਿੱਚ ਖਿੱਚ ਕੇ ਸਾਹਿਬਜ਼ਾਦਿਆਂ ਦੇ ਸਰੀਰ ਦੇ ਉੱਪਰ ਮਾਰੇ ਗਏ। ਕਦੇ ਅੱਖਾਂ ਦੇ ਵਿੱਚ ਲੱਗਦਾ ਹੈ ਪੱਥਰ, ਕਦੇ ਸਰੀਰ ਤੇ ਲੱਗਦੀ ਹੈ ਚੋਟ। ਤੁਸੀਂ ਦੇਖੋ ਵੀ ਕਿਸ ਤਰ੍ਹਾਂ ਜ਼ੁਲਮ ਸਾਹਿਬਜ਼ਾਦਿਆਂ ਦੇ ਉੱਪਰ ਕੀਤਾ ਗਿਆ। ਇੰਨਾ ਜ਼ੁਲਮ ਸਹਾਰਿਆ ਕਿਹਦੇ ਲਈ? ਸੱਚ ਦੇ ਲਈ, ਸਾਡੇ ਲਈ। ਉਹ ਦੇਖਣਾ ਚਾਹੁੰਦੇ ਸੀ, ਉਹਨਾਂ ਦੇ ਮਨ ਦੇ ਵਿੱਚ ਗੁਰੂ ਦੇ ਇਹ ਹੋਏਗਾ ਨਾ ਵੀ ਮੈਂ ਸੱਚ ਦੇ ਲਈ ਖੜਿਆ, ਮੈਂ ਗੁਰੂ ਨਾਨਕ ਸਾਹਿਬ ਜੀ ਦੇ ਧਰਮ ਦੇ ਲਈ ਖੜਿਆ, ਤੇ ਮੇਰੇ ਜਿਹੜੇ ਸਿੱਖ ਹੋਣਗੇ ਨਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸੱਚ ਦੇ ਲਈ ਖੜਨਗੇ, ਸੱਚ ਦੇ ਲਈ ਖੜਨਗੇ।